ਸਭ ਤੋਂ ਪਹਿਲਾ ਤਾਂ ਤੁਹਾਡਾ ਸਾਰਿਆਂ ਦਾ ਪ੍ਰੈਸ ਵਾਲੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਆਏ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਸਾਰੇ ਸਤਕਾਰਯੋਗ ਲੀਡਰ ਸਹਿਬਾਨ ਜ਼ਿਲ੍ਹਾ ਪ੍ਰਧਾਨ ਤਲਵਾਰ ਸਾਹਿਬ ਡਾਬਰ ਸਾਹਿਬ ਜੱਗਾ ਜੀ ਸਾਡੇ ਬਾਬਾ ਜੀ ਮਲੋਤਰਾ ਸਾਹਿਬ ਡਿਪਟੀ ਮੇਅਰ ਮੈਲਾ ਕਾਂਗਰਸ ਦੇ ਸਾਡੀਆਂ ਦੋਨੋਂ ਹੀ ਸਾਰੀਆਂ ਲੇਡੀਆਂ ਔਰ ਪਿਤਰੀ ਸਾਰੇ ਸਾਥੀਗੰ ਅ ਰਮਨ ਸੁਬਰਾਮਨੀਅਮ ਜੀ ਅੱਜ ਦਾ ਜਿਹੜਾ ਇੱਥੇ ਹੋਣ ਦਾ ਪ੍ਰੋਗਰਾਮ ਹੈ ਉਹ ਹੁਣੇ ਨਿਰੰਤਰ ਅਸੀਂ ਧੰਨਵਾਦ ਜਿਹੜੇ ਹੈ ਇੱਕ ਵਾਰੀ ਤਕਰੀਬਨ ਤਕਰੀਬਨ ਸਾਰੇ ਹਲਕਿਆਂ ਦੇ ਇੱਕ ਇੱਕ ਜਗ੍ਹਾ ਤੇ ਪ੍ਰੋਗਰਾਮ ਰੱਖ ਕੇ ਅਸੀਂ ਧੰਨਵਾਦ ਕਰਦੇ ਔਰ ਉਸ ਤੋਂ ਬਾਅਦ ਜਲੰਧਰ ਬਾਏ ਇਲੈਕਸ਼ਨ ਆ ਗਿਆ ਨਾਲ ਹੀ ਨਾਲ ਪੀਸੀਸੀ ਦੇ ਸਾਡੇ ਜਿਹੜੇ ਆ ਜਿਹੜਾ ਧਰਨਾ ਲਾਇਆ ਸੀ ਨੀਟ ਵਾਲਾ ਕੱਲ ਪਰਸੋਂ ਸੋ ਉਹ ਸਾਰਾ ਤਮਾਮ ਕੰਮ ਨਿਪਟਾਉਂਦੇ ਹੋਏ ਜਲੰਧਰ ਦੀ ਟਿਕਟ ਉਪਰ ਅਨਾਉਂਸ ਕਰਕੇ ਉਹਨਾਂ ਦੇ ਨਾਮੀਨੇਸ਼ਨ ਭਰਾ ਕੇ ਔਰ ਅੱਜ ਜਿਹੜੀ ਹੈ ਸਵearing ਸੈਰੇਮਨੀ ਸੀ ਮੈਂ ਅੱਜ ਦਿੱਲੀ ਜਾਣਾ ਸੀਗਾ ਲੇਕਿਨ ਪਤਾ ਲੱਗਿਆ ਕਿ ਉਹ ਕੱਲ ਹੋ ਰਹੀ ਹੈ ਜਿਹੜਾ ਪੰਜਾਬ ਦੀ ਵਾਰੀ ਔਰ ਮੇਰੀ ਵਾਰੀ ਕੱਲ ਹੈ ਸੋ ਮੈਂ ਸੋਚਿਆ ਕਿ ਅੱਜ ਇੱਕ ਦਿਨ ਜ਼ਰੂਰ ਲੁਧਿਆਣਾ ਵਾਸੀਆਂ ਨੂੰ ਮਿਲ ਕੇ ਆਵਾਂ ਅੱਜ ਸਾਰਿਆਂ ਨੂੰ ਸੁਨੇਹਾ ਲਾਇਆ ਸੀ ਇੱਕ ਤਾਂ ਆਫਿਸ ਦੀ ਗੱਲ ਕੀਤੀ ਸੀ ਜਦੋਂ ਅਸੀਂ ਵਿਜ਼ਨ ਡਾਕੂਮੈਂਟ ਆਪਣਾ ਪੇਸ਼ ਕੀਤਾ ਸੀਗਾ ਡਰਾਈ ਵਿਟਨਾਮ ਤੋਂ ਤੇ ਅਸੀਂ ਆਖਿਆ ਸੀ ਕਿ ਆਉਣ ਵਾਲੇ ਸਮੇਂ 'ਚ ਇੱਕ ਡੈਡੀਕੇਟਿਡ ਆਫਿਸ ਹੋਊਗਾ ਮੈਂਬਰ ਆਫ ਪਾਰਲੀਮੈਂਟ ਦਾ ਅੱਜ ਉੱਥੇ ਮੈਂ ਵਿਜ਼ਿਟ ਕਰਕੇ ਆਇਆ ਹਾਂ ਉਰੀਆਂ ਤਿਆਰੀਆਂ ਵਿਆਰੀਆਂ ਚੱਲ ਰਹੀਆਂ ਅਸੀਂ ਅਗਲੇ ਮਹੀਨੇ ਦੇ ਪਹਿਲੇ ਹਫਤੇ ਉਹਨੂੰ ਰਸਮੀ ਤੌਰ ਤੇ ਉਹਨੂੰ ਸ਼ੁਰੂਆਤ ਕਰਾਂਗੇ ਤਾਂ ਜੋ ਕਿਸੇ ਦੀ ਵੀ ਕੋਈ ਦੁੱਖ ਤਕਲੀਫ ਹੋਵੇ ਕਿ ਜਿਹੜਾ ਵੀ ਵਿਅਕਤੀ ਕੋਈ ਮੈਂਬਰ ਆਫ ਪਾਰਲੀਮੈਂਟ ਨੂੰ ਅਪਰੋਚ ਕਰਨਾ ਚਾਹੁੰਦਾ ਹੋਵੇ ਮਿਲਣਾ ਚਾਹੁੰਦਾ ਹੋਵੇ ਤਾਂ ਉਸ ਦਫ਼ਤਰ 'ਚ ਜਾ ਕੇ ਮਿਲ ਕੇ ਉਹ ਮੈਨੂੰ ਅਪਰੋਚ ਵੀ ਕਰ ਸਕੇਗਾ ਮੈਨੂੰ ਮਿਲ ਵੀ ਸਕੇਗਾ ਔਰ ਦਿਨ ਵੀ ਨਿਰਧਾਰਿਤ ਕਰਾਂਗੇ ਉਸ ਦਫ਼ਤਰ ਦੇ ਵਿੱਚ ਬੈਠਣ ਦਾ ਜਿਸ ਦਿਨ ਮੈਂ ਬੈਠਿਆ ਕਰਾਂਗਾ ਔਰ ਸਾਰੇਨੀਆਂ ਅਗਰ ਜਿਹੜੀਆਂ ਵੀ ਦੁਖਤ ਕਲੀਫਾਂ ਜਾਂ ਕੋਈ ਕੰਮ ਹੋਣਗੇ ਉਹ ਕਰਿਆ ਕਰਾਂਗੇ ਇਹਦੇ ਨਾਲ ਨਾਲ ਬਿਕੋਜ਼ ਐਡਮਿਨਿਸਟ੍ਰੇਸ਼ਨ ਦੇ ਵੀ ਜਿਹੜੇ ਕੰਮ ਹੋਣਗੇ ਲੋਕਾਂ ਦੇ ਉਹਨਾਂ ਨੂੰ ਵੀ ਅਸੀਂ ਨਿਪਟਾਉਣ ਦਾ ਕੰਮ ਕਰਾਂਗੇ ਸੋ ਇਸ ਕਰਕੇ ਅੱਜ ਸਰਕਟ ਹਾਊਸ ਵਿੱਚ ਇਹ ਪਹਿਲੀ ਜਿਹੜੀ ਫਾਰਮਲੀ ਅਸੀਂ ਲੋਕਾਂ ਨੂੰ ਇੱਕ ਮੀਟਿੰਗ ਮੈਂ ਕਿਹਾ ਕਈ ਵਾਰੀ ਹੁੰਦਾ ਕਿ 7-8 ਦਿਨ ਹੋ ਗਏ ਲੋਕਾਂ ਨੂੰ ਲੱਗਦਾ ਹੋਵੇਗਾ ਕਿ ਵਡਿੰਗ ਸਾਹਿਬ ਹਜੇ ਪਹੁੰਚੇ ਨਹੀਂ ਕਿਉਂਕਿ ਜ਼ਿੰਮੇਵਾਰੀਆਂ ਮੇਰੇ ਤੇ ਹੋਰ ਵੀ ਹੈ ਲੇਕਿਨ ਆਪਣੀਆਂ ਜ਼ਿੰਮੇਵਾਰੀਆਂ ਮੈਂ ਖੂਬ ਚੰਗੇ ਤਰੀਕੇ ਨਾਲ ਨਿਭਾਉਣਾ ਜਾਣਦਾ ਲੁਧਿਆਣਾ ਦੇ ਲੋਕਾਂ ਨੂੰ ਇਹ ਮਹਿਸੂਸ ਨਹੀਂ ਹੋਏਗਾ ਕਿ ਰਾਜਾ ਵੜਿੰਗ ਇੱਧਰ ਉੱਧਰ ਹੈ ਉਹਨਾਂ ਨੂੰ ਇਹ ਮਹਿਸੂਸ ਹੋਏਗਾ ਕਿ ਰਾਜਾ ਵੜਿੰਗ ਹਰ ਦਮ ਸਾਡੇ ਵਿਚਕਾਰ ਮੌਜੂਦ ਹੈਗਾ ਸੋ ਮੈਂ ਵੀ ਆਖਿਆ ਸੀ ਕਿ ਅਸੀਂ ਇੱਕ ਲੁਧਿਆਣਾ ਦੇ ਲੋਕਾਂ ਅਸੇ ਡੈਡੀਕੇਟਿਡ ਇੱਕ ਟੈਲੀਫੋਨ ਨੰਬਰ ਵੀ ਲੈ ਰਹੇ ਹਾਂ ਜੀ ਜਲਦੀ ਅਨਾਉਂਸਮੈਂਟ ਜਦੋਂ ਅਸੀਂ ਆਫਿਸ ਖੋਲਾਂਗੇ ਉਸ ਨੰਬਰ ਦੀ ਅਨਾਉਂਸਮੈਂਟ ਕਰਾਂਗੇ ਉਸ ਟੈਲੀਫੋਨ ਦੇ ਵਿੱਚ ਤਕਰੀਬਨ ਹਰ ਹਲਕੇ ਦੇ 2-250 ਪ੍ਰੋਮੀਨੈਂਟ ਲੋਕਾਂ ਦੇ ਨੰਬਰ ਉਹ ਇਹ ਚ ਅਪਲੋਡ ਹੋਣਗੇ ਫੀਡ ਹੋਣਗੇ ਤਾਂ ਜੋ ਹਰ ਹਰ ਵਿਅਕਤੀ ਦਾ ਟੈਲੀਫੋਨ ਚੱਕਿਆ ਜਾਵੇ ਔਰ ਉਹਨੂੰ ਮੈਂ ਇਹ ਵੀ ਕਿਹਾ ਸੀ ਬੋਰਡਾਂ ਤੇ ਲਿਖਿਆ ਸੀ ਟੈਲੀਫੋਨ ਵੀ ਚੱਕਾਂਗੇ ਕੰਮ ਵੀ ਖਰਾਵਾਗੇ ਔਰ ਦੋਸਤੀ ਵੀ ਨਵਾਵਾਂ ਔਰ ਉਸੇ ਆਪਦੇ ਬਚਨ ਤੇ ਨਿਭਦਿਆ ਹੋਇਆ ਅਸੀਂ ਹੋਰ ਇੱਕ ਡੈਡੀਕੇਟਡ ਟੈਲੀਫੋਨ ਨੰਬਰ 0 ਵਿੱਚ 250 ਤਕਰੀਬਨ 200 ਇੱਕ ਕਨਸਟੈਂਸੀ ਦੇ ਨੰਬਰ ਅਸੀਂ ਫੀਡ ਕਰਾਂਗੇ ਔਰ ਉਹਨੂੰ ਹਮੇਸ਼ਾ ਹਰ ਦਾ ਮਗਰ ਕਿਸੇ ਦਾ ਮਿਸਡ ਕਾਲ ਆਇਆ ਜਾਂ ਕਿਸੇ ਦਾ ਵਟਸਐਪ ਆਇਆ ਔਰ ਇਤੇ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਬੈਕ ਕਾਲ ਕਰੀਏ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਸੋ ਇਹ तमाम ਗੱਲਾਂ ਕਰਕੇ ਅੱਜ ਮੈਂ ਇੱਥੇ ਆਇਆ ਦੂਜਾ ਗੱਲ ਮੈਂ ਤਿੰਨ ਚਾਰ ਮਹੱਤਵਪੂਰਨ ਗੱਲਾਂ ਹੈ ਇਕ ਤਾਂ ਮੈਂ ਇਹ ਕਹਿਣਾ ਚਾਹਣਾ ਹੈ ਕਿ ਜਲੰਧਰ ਬਾਈ ਇਲੈਕਸ਼ਨ ਹੈ ਜਿਸ ਪ੍ਰਕਾਰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਕਾਂਗਰਸ ਪਾਰਟੀ ਨੂੰ ਦਿੱਤਾ 7 ਸੀਟਾਂ ਜਿਤਾ ਕੇ ਇੱਕ ਹੋਰ ਸਨੇਹਾ ਦੇਣ ਦੀ ਲੋੜ ਹੈ ਜਲੰਧਰ ਬਾਈ ਇਲੈਕਸ਼ਨ ਚ ਕਿਉਂਕਿ ਜਿਸ ਪ੍ਰਕਾਰ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਜਾ ਰਹੇ ਪੰਜਾਬ ਦਾ ਆਰਥਿਕ ਢਾਂਚਾ ਜਿਹੜਾ ਹੈ ਉਹ ਬਿਲਕੁਲ ਮਾੜਾ ਹਾਲਾਤ ਹੋ ਗਏ ਨੇ ਸਾਢੇ 3 ਲੱਖ ਕਰੋੜ ਦਾ ਸਾਡੇ ਦੇ ਕਰਜ਼ਾ ਹੋ ਗਿਆ ਜੇ ਅਸੀਂ ਪੰਜਾਬ ਦੀ ਸਰਕਾਰ ਨੂੰ ਜਾਨੀ ਕਿ ਆਮ ਆਦਮੀ ਪਾਰਟੀ ਨੂੰ ਹੁਣੇ ਨਾ ਰੋਕਿਆ ਇਹ ਕਰਜ਼ਾ ਆਉਣ ਵਾਲੇ ਦਿਨਾਂ ਚ 5 ਲੱਖ ਕਰੋੜ ਹੋ ਜਾਏਗਾ ਅਗਰ 5 ਲੱਖ ਕਰੋੜ ਇਹ ਕਰਜ਼ਾ ਹੋ ਗਿਆ ਤਾਂ ਜਿਹੜਾ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਉਹ ਬੜਾ ਭਿਆਨਕ ਤੇ ਖਤਰਨਾਕ ਹੋ ਜਾਏਗਾ ਚਾਹੇ ਕੋਈ ਵੀ ਸਰਕਾਰ ਆਏਗੀ ਕੋਈ ਵੀ ਚੀਫ ਮਿਨਿਸਟਰ ਆਏਗਾ ਉਹਦੇ ਹੱਥੇ ਪੰਜਾਬ ਨੂੰ ਬਚਾਉਣਾ ਔਖਾ ਹੋਏਗਾ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹਣਾ ਹੈ ਕਿ ਅਸੀਂ ਜਲੰਧਰ ਤੋਂ ਇਹ ਸੁਨੇਹਾ ਦੇਣਾ ਹੈ ਕਿ ਅਸੀਂ ਪੰਜਾਬ ਬਚਾਉਣਾ ਹੈ ਔਰ ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਇਸ ਗੱਲ ਤੋਂ ਰੋਕਣਾ ਹੈ ਤਾਂ ਜੋ ਪੰਜਾਬ ਦਾ ਪੈਸਾ ਤੇ ਬਰਬਾਦ ਨਾ ਕਰ ਸਕਣ ਤੇ ਪੰਜਾਬ ਤੇ ਕਰਜ਼ਾ ਜੇ ਸਪੀਡ ਨਾਲ ਉਹ ਚੜਾ ਰਹੇ ਹੈ ਉਹਨੂੰ ਆਪਾਂ ਰੋਕਣ ਦਾ ਕੰਮ ਕਰਨਾ ਹੈ ਦੂਸਰਾ ਸੁਨੇਹਾ ਅਸੀਂ ਭਾਜਪਾ ਨੂੰ ਦੇਣਾ ਬਹੁਤ ਮਾੜੇ ਹਾਲਾਤ ਪੰਜਾਬ ਦੇ ਵਿੱਚ ਰਹੇ ਬੜੇ ਭਿਆਨਕ ਦਿਨ ਪੰਜਾਬ ਦੇ ਲੋਕਾਂ ਨੇ ਵੇਖੇ 86 87 88 84 ਲੇਕਿਨ ਪੰਜਾਬ ਦਾ ਕਦੇ ਭਾਈਚਾਰਾ ਆਪਸ ਵਿੱਚ ਖਰਾਬ ਨਹੀਂ ਹੋਇਆ ਬੀਜਪੀ ਸਰਕਾਰ ਨੇ ਪੰਜਾਬ ਦਾ ਭਾਈਚਾਰਾ ਤੋੜਨ ਦੀ ਗੱਲ ਕੀਤੀ ਆਪਸ ਵਿੱਚ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੈ ਸਾਨੂੰ ਧਰਮ ਦੇ ਨਾਮ ਤੇ ਮੰਦਿਰ ਦੇ ਨਾਮ ਤੇ ਗੁਰਦੁਆਰਾ ਮਸਜਿਦ ਦੇ ਨਾਮ ਤੇ ਇਹ ਨਹੀਂ ਹੋਣਾ ਚਾਹੀਦਾ ਅਸੀਂ ਕਿਸੇ ਕਿਸਮ ਦੇ ਨਾਲ ਅਸੀਂ ਪੰਜਾਬ ਦਾ ਭਾਈਚਾਰਾ ਨਹੀਂ ਟੁੱਟਣ ਦਿਆਂਗੇ ਔਰ ਪੰਜਾਬ ਦੇ ਵਿੱਚ ਇਹ ਵੰਡ ਨਹੀਂ ਪੈਣ ਦਿਆਂਗੇ ਇਹ ਦੋਵੇਂ ਭਰਾ ਹੈ ਚਾਹੇ ਉਹ ਸਿੱਖ ਹੈ ਚਾਹੇ ਉਹ Hindu ਹੈ ਇੱਕ ਵੱਡਾ ਭਰਾ ਹੈ ਇੱਕ ਛੋਟਾ ਭਰਾ ਹੈ ਚਾਹੇ ਉਹ ਦਲਿਤ ਹੈ ਚਾਹੇ ਉਹ ਇਸਾਈ ਹੈ ਚਾਹੇ ਉਹ ਮੁਸਲਮਾਨ ਹੈ ਅਸੀਂ ਸਭ ਨੂੰ ਇਕੱਠਾ ਕਰਕੇ ਇੱਕ ਮਾਲਾ ਚ ਪਰੋਕੇ ਪੰਜਾਬ ਦੇ ਵਿੱਚ ਰੱਖਣਾ ਹੈ ਪੂਰਾ ਦੇਸ਼ ਬੀਜੇਪੀ ਨੇ ਵੰਡਣ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਅਸੀਂ ਪੰਜਾਬ ਨੂੰ ਵੰਡਣ ਨਹੀਂ ਦੇਣਾ ਇਹ ਵੀ ਇੱਕ ਸਨੇਹਾ ਅਸੀਂ ਜਲੰਧਰ ਦੇ ਬਾਈ ਇਲੈਕਸ਼ਨ ਚ ਦੇਣਾ ਹੈ ਇਹ ਜੋ ਹੋ ਗਿਆ ਸੋ ਹੋ ਗਿਆ ਲੇਕਿਨ ਹੋਣਾ ਅਸੀਂ ਆਪ ਦਾ ਭਾਈਚਾਰਾ ਬਿਲਕੁਲ ਟੁੱਟਣ ਨਹੀਂ ਦੇਵਾਂਗੇ ਕਿਸੇ ਵੀ ਕਿਸਮ ਦੇ ਨਾਲ ਵੈਸੇ ਤਾਂ ਉਹ ਯੋਧਿਆਂ ਦੇ ਅੰਦਰ ਜਦੋਂ ਬੀਜੇਪੀ ਚੋਣ ਹਾਰੀ ਤਾਂ ਸੋਏ ਰਾਮ ਭਗਵਾਨ ਜੀ ਨੇ ਸਾਡਿਆ ਨੇ ਇਹ ਸਨੇਹਾ ਦਿੱਤਾ ਕਿ ਮੈਂ ਕਿਸੇ ਪਾਰਟੀ ਔਰ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਆਂ ਭਗਵਾਨ ਸਭ ਦੇ ਸਾਂਝੇ ਇਹਦੇ ਤੋਂ ਸਾਨੂੰ ਸੇ ਕਿਉਂਕਿ ਭਗਵਾਨ ਮਹਾਰਾਜ ਜੀ ਨੇ ਥੱਲੇ ਉਤਰ ਕੇ ਤਾਂ ਕੋਈ ਸਨੇਹਾ ਦੇਣਾ ਨਹੀਂ ਹੈ ਇਹ ਹੀ ਇਹੋ ਜੇ ਸੰਦੇਸ਼ ਔਰ ਆਦੇਸ਼ ਹੁੰਦੇ ਆ ਜਿਹੜਾ ਕਿ ਸਾਨੂੰ ਸਮਝ ਆ ਜਾਂਦੀ ਹੈ ਸੋ ਇਹ ਦੋ ਗੱਲਾਂ ਬੜੀਆਂ ਮਹੱਤਵਪੂਰਨ ਹੈ ਜਿਹੜੀਆਂ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਇੱਕ ਹੋਰ ਬਹੁਤ ਵੱਡੀ ਗੱਲ ਜਿਹੜੀ ਪਿਛਲੇ ਦਿਨੀ ਖੋਰੀ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਿਹਾ ਕਿ ਜਿਹੜੀ ਪੰਜਾਬ ਦੀ ਪੁਲਿਸ ਹੈ ਇਹ ਡਰੱਗਸ ਦੇ ਵਿੱਚ ਇਨਵੋਲਡ ਹੈਗੀ ਏ ਇਸ ਤਰ੍ਹਾਂ ਪੰਜਾਬ ਦੀ ਪੁਲਿਸ ਤੇ ਲੇਬਲ ਲਾ ਦੇਣਾ ਇਹ ਕੋਈ ਬਹੁਤ ਚੰਗੀ ਗੱਲ ਨਹੀਂ ਹੈ ਕਿਉਂਕਿ ਉਹ ਆਪ ਹੋਮ ਮਿਨਿਸਟਰ ਵੀ ਨਹੀਂ ਆਪ ਉਹ ਚੀਫ ਮਿਨਿਸਟਰ ਵੀ ਨਹੀਂ ਔਰ ਮਗਰਲੇ 25 ਸਾਲਾਂ ਤੋਂ ਸਰਕਾਰ ਚਲਾ ਰਹੇ ਨੇ ਔਰ ਇਸ ਤਰ੍ਹਾਂ ਤੁਸੀਂ ਇਹ ਮਾਰਸ਼ਲ ਪੁਲਿਸ ਨੂੰ ਲੇਬਲ ਕਰਦੇ ਹੋਗੇ ਇਹ ਉਹ ਮਾਰਸ਼ਲ ਪੁਲਿਸ ਹੈ ਜਿਨੇ ਪੰਜਾਬ ਦਾ ਹੱਤਵੜਦ ਰੋਕਿਆ ਪੰਜਾਬ ਦੀ ਲੜਾਈ ਲੜੀ ਇਕਤਾ ਔਰ ਅਖੰਡਤਾ ਭਾਈਚਾਰਾ ਕਾਇਮ ਰੱਖੇ ਤੇ ਅੱਜ ਪੰਜਾਬ ਸਾਡਾ ਬੜਾ ਖੁਸ਼ਹਾਲ ਹੈ ਇਸ ਪੱਖੋਂ ਕਿ ਸਾਡੀ ਪੰਜਾਬ ਪੁਲਿਸ ਹਮੇਸ਼ਾ ਇਸ ਗੱਲ ਤੇ ਤਤਪਰ ਰਹਿੰਦੀ ਹੈ ਹੋ ਸਕਦਾ ਕੋਈ ਟਾਵਾ ਟੱਲਾ ਜਿਹੜੇ ਵਿਅਕਤੀ ਹੁੰਦੇ ਆ ਤੁਸੀਂ ਸਾਰੀ ਪੁਲਿਸ ਨੂੰ ਲੇਬਲ ਨਹੀਂ ਕਰ ਸਕਦੇ 10000 ਦੇ 10 ਲੋਕ 10000 ਦੀ ਇਹ ਫੋਰਸ ਨੂੰ ਜਾਂ 20000 ਹੋ ਸਕਦਾ ਕੋਈ ਟਾਵੇਂ ਦੋ ਤਿੰਨ ਬੰਦੇ ਹੋਣ ਜਿਨ੍ਹਾਂ ਨੂੰ ਤੁਸੀਂ ਵੀ ਉਹ ਮਾੜੇ ਹੋਣ ਉਹਨਾਂ ਨੂੰ ਕੱਢੋ ਬਾਹਰ ਮੈਂ ਨਹੀਂ ਕਹਿੰਦਾ ਲੇਕਿਨ ਸਾਰੀ ਪੁਲਿਸ ਦਾ ਮਨੋਬਲ ਇਸ ਕੱਲ ਨਾ ਡਿੱਗਿਆ ਹੈਗਾ ਔਰ ਤੁਸੀਂ ਉਹਨਾਂ ਦੀਆਂ ਟ੍ਰਾਂਸਫਰਸ ਦੂਰ ਦੂਰ ਕਰਤੀਆਂ ਇੱਕ ਹੋਰ ਪਤੇ ਦੀ ਗੱਲ ਦੱਸਣ ਲੱਗਿਆ ਤੁਹਾਨੂੰ ਹਰ ਜਗ੍ਹਾ ਤੇ ਪੀ ਮਚਿਓ ਰਿਟਾਇਰਮੈਂਟ ਲੈਣਾ ਚਾਹੀਦੀ ਹੈ ਪੰਜਾਬ ਪੁਲਿਸ ਦੇ ਲੋਕ ਡੇਲੀ 50 50 ਅਰਜ਼ੀਆਂ ਆ ਰਹੀਆਂ ਕਮਿਸ਼ਨਰ ਆ ਰਹੀਆਂ ਐਸਐਸਪੀ ਦੇ ਦਫਤਰਾਚਾਰੀਆਂ ਪੰਜਾਬ ਪੁਲਿਸ ਦੇ ਲੋਕ ਪੀ ਮੈਚੋਰ ਆਉਂਦੀਆਂ ਰਿਟਾਇਰਮੈਂਟਸ ਮੰਗ ਰਹੇ ਉਹਨਾਂ ਨੂੰ ਪੁਲਿਸ ਸਮਝਾਦੀ ਹੈ ਕਿਉਂਕਿ ਉਹਨਾਂ ਦੇ ਮਨੋਂ ਵੱਲ ਡਿੱਕ ਚੁੱਕੇ ਮੈਂ ਇੱਥੇ ਬੇਨਤੀ ਕਰਨਾ ਚਾਹਾਂਗਾ ਪੰਜਾਬ ਦੇ ਡੀਜੀਪੀ ਨੂੰ ਔਰ ਪੰਜਾਬ ਦੇ ਚੀਫ ਮਿਨਿਸਟਰ ਨੂੰ ਕਿ ਇਹਨਾਂ ਨੂੰ ਗਲੇ ਲਾਉਣ ਦੀ ਲੋੜ ਹੈ ਇਹਨਾਂ ਨੂੰ ਗਲੇ ਲਾਓ ਇਹਨਾਂ ਦੀ ਗੱਲ ਸੁਣੋ ਅਗਰ ਇਹਨਾਂ ਦਾ ਮਨੋਵਲ ਡਿੱਗ ਪਿਆ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ ਜਿਸ ਪ੍ਰਕਾਰ ਕਿਉਂਕਿ ਵਰਤੀ ਪਾਉਣ ਵਾਸਤੇ ਬੰਦਾ ਪਹਿਲਾਂ ਤਰਸਦਾ ਸੀਗਾ ਗਿਹੜੇ ਕੰਡਦਾ ਸੀ ਹੁਣ ਉਹ ਕਹਿ ਰਿਹਾ ਕਿ ਮੈਨੂੰ ਪੀ ਮਛੋ ਰਿਟਾਇਰਮੈਂਟ ਚਾਹੀਦੀ ਹੈ ਤੁਸੀਂ ਮੜੇ ਜੇ ਅੰਕੜੇ ਕੱਢੋ ਜ਼ਰਾ ਇਹ ਪੜਤਾਲ ਕਰੋ ਮੈਂ ਪ੍ਰੈਸ ਹਾਲੇ ਨੂੰ ਬੇਨਤੀ ਕਰਨੀ ਛੋੜ। ਸੋ ਇਹ ਨਹੀਂ ਹੋਣਾ ਚਾਹੀਦਾ ਔਰ ਮੈਂ ਆਸ ਕਰਦਾ ਕਿ ਡੀਜੀਪੀ ਪੰਜਾਬ ਔਰ ਪੰਜਾਬ ਦੇ ਮੁੱਖ ਮੰਤਰੀ ਇਸ ਪੁਲਿਸ ਫੋਰਸ ਨੂੰ ਆਪਦੇ ਗੱਲ ਨਾ ਲਾਉਣਗੇ ਇਹਨਾਂ ਦੀਆਂ ਤਕਲੀਫਾਂ ਸੁਣੋ ਇਹਨਾਂ ਦੀ ਗੱਲ ਸੁਣੋ ਔਰ ਜਿਹੜੇ ਕੰਮ ਤੁਸੀਂ ਪੰਜਾਬ ਦੇ ਹਿੱਤ ਲਈ ਇਹਨਾਂ ਤੋਂ ਕਰਾਉਣੇ ਚਾਹਣੇ ਹੋ ਉਹ ਇਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਟਾਰਗੇਟ ਦਿਓ ਔਰ ਕਰਨਗੇ ਉਹ ਲੋਕ ਪਰ ਇਸ ਤਰ੍ਹਾਂ ਰੀਸ਼ਫਲ ਨਾਲ ਡਰੋਨ ਨਾਲ ਧਬਕੇ ਮਾਰਨ ਨਾਲ ਤੋਂ ਛੱਡ ਕੇ ਚਲੇ ਜਾਣਗੇ ਔਰ ਪੰਜਾਬ ਦੇ ਹਾਲਾਤ ਬੁਰੇ ਹੋ ਜਾਣਗੇ ਸੋ ਦੂਸਰਾ ਅੱਜ ਹੁਣ 2 ਘੰਟੇ ਦਾ ਇੱਥੇ ਕਾਰਜਕ੍ਰਮ ਹੈਗਾ 1.5 ਘੰਟਾ ਅਸੀਂ ਉਸ ਤੋਂ ਬਾਅਦ ਅਸੀਂ ਵਕ ਵਕ ਥਾਂ ਤੇ ਆਪਦੇ ਸਾਥੀਆਂ ਦੇ ਘਰਾਂ 'ਚ ਵੀ ਜਾਣਾ ਹੈ ਕਈ ਥਾਵਾਂ ਤੇ ਸਾਡੇ ਅਫਸੋਸ ਹੈ ਦੁੱਖ ਹੈ ਕਈ ਥਾਵਾਂ ਤੇ ਸਾਡਾ ਹੋਰ ਇੰਡਸਟਰੀ ਦੇ ਲੋਕਾਂ ਨੂੰ ਜਾਂ ਸ਼ਹਿਰ ਦੇ ਲੋਕਾਂ ਨੂੰ ਮਿਲਣ ਦਾ ਪ੍ਰੋਗਰਾਮ ਹੈ ਉਹ ਅਸੀਂ ਜਾਵਾਂਗੇ ਸੋ ਜਿੰਨੇ ਕੁ ਲੋਕ ਇੱਥੇ ਮਿਲ ਸਕਦੇ ਹੋਏ ਉੱਥੇ ਮਿਲਾਂਗੇ ਦੂਸਰਿਆਂ ਦੇ ਅਲੱਗ-ਅਲੱਗ ਘਰਾਂ 'ਚ ਜਾ ਕੇ ਉਹਨਾਂ ਦਾ ਥੈਂਕਸ ਵੀ ਕਰਾਂਗੇ ਤੇ ਉਹਨਾਂ ਦੇ ਜੇ ਕੋਈ ਕੰਮ ਹੋਏ ਤਾਂ ਉਹ ਵੀ ਕਰਾਂਗੇ ਸੋ ਅੱਜ ਦੇ ਹੀ ਅੱਜ ਦਾ ਇਹੀ ਸਾਰਾ ਜਿਹੜਾ ਮੀਟਿੰਗ ਸੀਗੀ ਮੈਂ ਸਾਹਿਬ ਦੋ ਦਿਨ ਪਹਿਲਾਂ ਇੱਥੇ ਪਟਵਾਰੀਆ ਦੇ ਵੀ ਸੀ ਕੀਤੀ ਆ ਉਹ ਕਹਿੰਦੇ ਕਿ ਸਾਡੇ ਜਿਹੜੀਆਂ 1100 ਤੋਂ ਥੱਲੇ ਖਤਮ ਕਰ ਚੁੱਕੀ ਉਹਨਾਂ ਨੇ ਕਿਹਾ ਦਿੱਲੀ ਛੋੜਾ ਦਾ ਬਾਈਕਾਟ ਕਰਾਂਗੇ ਆਪਾਂ ਵਿਰੋਧ ਕਰਾਂਗੇ ਜਨਰਲ ਸੋ ਦੇਖੋ ਜਿਮਨੀ ਛੋੜਾ ਦਾ ਬਾਈਕਾਟ ਕਰਨ ਦੇ ਨਾਲ ਉਹਨਾਂ ਨੂੰ ਫਾਇਦਾ ਨਹੀਂ ਹੋਏਗਾ ਸਰਕਾਰ ਦਾ ਵਿਰੋਧ ਕਰਨ ਔਰ ਸਾਨੂੰ ਆਪਣੇ ਨਾਲ ਖੜਾ ਕਰਨ 100% ਇਥੋਂ ਗੱਲ ਸਮਝ ਲੈਣੀ ਚਾਹੀਦੀ ਹੈ ਮੈਂ ਅੱਜ ਬਿਆਨ ਲਗਾਇਆ ਉਹਨਾਂ ਨੇ ਕਿਹਾ ਤਾਂ ਕਿ ਰਾਜਾ ਵੜਿੰਗ ਦੇ ਉਹਨਾਂ ਨੇ ਮਦਦ ਕੀਤੀ ਕਾਂਗਰਸ ਬੇਸਿਕਲੀ ਇਹ ਸواری ਸਰਕਾਰੀ ਮੁਲਾਜ਼ਮ ਜਿਹੜੇ ਸਾਨੂੰ ਬੜੇ ਪਰੇਸ਼ਾਨ ਹੈ ਹਰ ਸਰਕਾਰੀ ਮੁਲਾਜ਼ਮ ਉਹਨਾਂ ਨੇ ਸਰਕਾਰ ਦੇ ਖਿਲਾਫ VOTING ਕੀਤੀ ਔਰ ਕਰਨੀ ਵੀ ਕਿਉਂ ਨਹੀਂ ਔਰ ਹਮੇਸ਼ਾ ਹੀ ਸਰਕਾਰੀ ਮੁਲਾਜ਼ਮ ਕਰਦੇ ਆਏ ਆ ਜਦੋਂ ਜਦੋਂ ਸਰਕਾਰਾਂ ਉਹਨਾਂ ਦੀ ਗੱਲ ਨਹੀਂ ਸੁਣਦੀਆਂ ਇਹ ਕਿਹੜਾ ਕੋਈ ਪਹਿਲੀ ਵਾਰੀ ਹੋਇਆ ਸੋ ਮੇਰੇ ਕਹਿਣ ਤੋਂ ਭਾਵ ਹੈ ਉਹਨਾਂ ਨੂੰ ਡਰੋਂ ਧੱਕਾਉਣ ਦੀ ਬਜਾਏ ਉਹਨਾਂ ਨਾਲ ਬੈਠ ਕੇ ਐਮੀਕਬਲੀ ਗੱਲ ਕਰਨ ਲੇਕਿਨ ਮੈਂ ਪਟਵਾਰੀਆਂ ਨੂੰ ਬੇਨਤੀ ਕਰਾਂਗਾ ਸਾਡਾ ਬਾਈਕਾਟ ਨਾ ਕਰੋ ਮਹਾਰਾਜ ਤੁਸੀਂ ਸਰਕਾਰ ਦਾ ਬਾਈਕਾਟ ਰਾਜ ਲੋਕਾਂ ਦਾ ਪ੍ਰਦਰਸ਼ਨ ਕਰ ਜਾਣ ਨੂੰ ਕਹਿ ਰਹੇ ਨੇ ਰਵਨੀਤ ਮਿੱਟੂ ਵਾਰ-ਵਾਰ ਧਿਆਨ ਦੇ ਰਿਹਾ। ਸੋ ਦੇਖੋ ਰਵਨੀਤ ਮਿੱਟੂ ਕੀ ਕਹਿ ਰਿਹਾ ਮੈਨੂੰ ਵਾਰ-ਵਾਰ ਤੁਸੀਂ ਉਹਨੇ ਛੱਡ ਦਿਓ ਰਵਨੀਤ ਮਿੱਟੂ ਕੀ ਕਹਿ ਰਿਹਾ ਰਵਨੀਤ ਮਿੱਟੂ ਰਾਤ ਨੂੰ ਕੁਝ ਹੋਰ ਕਹਿੰਦਾ ਸਵੇਰ ਕੁਝ ਹੋਰ ਕਹਿੰਦਾ। ਰਵਨੀਤ ਮਿੱਟੂ ਜੀ ਨੇ ਇੱਕ ਗੱਲ ਕਹੀ ਸੀ ਤੁਸੀਂ ਦੇਖੋ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਰਵਨੀਤ ਮਿੱਟੂ ਜੀ ਨੇ ਕਿਹਾ ਕਿ ਮੈਂ ਪਾਰਟੀ ਇਸ ਕਰਕੇ ਛੱਡੀ ਹੈ ਕਿ ਰਾਹੁਲ ਗਾਂਧੀ ਕਹਿ ਰਿਹਾ ਸੀਗਾ ਕਿ ਬੰਦੀ ਸਿਕ ਹਨ ਨੂੰ ਰਿਹਾ ਕਰ ਦਿਓ। ਮੈਂ ਆਪਣੇ ਪਿਤਾ ਦੇ ਕਾਤਲਾ ਨੂੰ ਰਿਹਾ ਕਰਦਾ ਮੈਂ ਮਾਫ ਕਰਦਾ ਹੁਣ ਤੁਸੀਂ ਵੀ ਕਰੋ। ਤੇ ਮੇਰੀ ਜ਼ਮੀਰ ਨੇ ਅਜ਼ਾਜ਼ਤ ਨਹੀਂ ਦਿੱਤੀ ਮੈਂ ਇਸ ਕਰਕੇ ਪਾਰਟੀ ਛੱਡਤੀ ਹੁਣ ਉਹ ਕਹਿ ਰਹੇ ਕਿ ਮੈਨੂੰ ਬੰਦੀ ਸਿੱਖਾ ਦੇ ਵੀ ਕੋਤਰਾ ਨੂੰ ਸੋ ਰਣਜੀਤ ਸਿੰਘ ਬਿੱਟੂ ਕੀ ਕਹਿੰਦੇ ਐ ਮਾਨਯੋਗ ਮੰਤਰੀ ਸਾਹਿਬ ਮੈਨੂੰ ਉਹਨਾਂ ਦੇ ਬਾਰੇ ਨਾ ਕੋਈ ਮੇਰਾ ਇੰਟਰਸਟ ਹੈ ਨਾ ਮੈਂ ਉਸ ਮੁੱਦੇ ਤੇ ਕੋਈ ਗੱਲ ਕਰਨੀ ਚਾਹਣਾ ਤੁਸੀਂ ਮੇਰੇ ਨਾਲ ਮੇਰੀ ਗੱਲ ਕਰੋ ਕਿ ਤੁਸੀਂ ਮੈਨੂੰ ਪੁੱਛੋ ਕੀ ਕਰਨਾ ਚਾਹਣਾ ਹੈ ਲਗਾਤਾਰ ਧਿਆਨ ਦੇ ਰਹੇ ਨੇ ਵੀ ਮੈਨੂੰ ਕ ਕਕਾਰੀ ਪਰ ਬਣਾਇਆ ਬਾਈ ਤੁਹਾਨੂੰ ਲੇਕਿਨ ਪਰ ਕਾ ਕੀ ਪ੍ਰਧਾਨਾ ਤੇ ਕਿ ਉਹਨਾਂ ਨੇ ਕੱਲ ਵੀ ਬਹੁਤ ਵਾਰ ਜਿਹੜਾ ਇੱਕ ਟੀਵੀ ਚੈਨਲ ਨਿਰਾਸ਼ਗੀ ਜ਼ਾਹਿਰ ਕੀਤੀ ਹੈ ਨਿਰਾਸ਼ਗੀ ਜ਼ਾਹਿਰ ਕਰਾਂ। ਦੇਖੋ ਗੱਲ ਇਹ ਆ ਆਪਦੇ ਜਿਹੜੇ ਲੋਕ ਹੁੰਦੇ ਆ ਉਹਨਾਂ ਨੂੰ ਅਕਸਰ ਨਿਰਾਸ਼ਗੀਆਂ ਹੋ ਜਾਂਦੀਆਂ। ਪਰਿਵਾਰਛ ਨਿਰਾਸ਼ਗੀ ਨਹੀਂ ਹੁੰਦੀ। ਤੁਸੀਂ ਇੱਕ ਫੈਮਲੀ 'ਚ ਰਹਿੰਦੇ ਹੋ ਉੱਥੇ ਨਿਰਾਸ਼ਗੀ ਹੋ ਜਾਂਦੀ ਹੈ। ਕੋਈ ਗੱਲ ਨਹੀਂ ਅਗਰ ਨਿਰਾਸ਼ਗੀ ਉਹਨਾਂ ਨੇ ਜ਼ਾਹਿਰ ਕੀਤੀ ਆ ਤਾਂ। ਲੇਕਿਨ ਮੈਨੂੰ ਕੋਈ ਨਿਰਾਸ਼ਗੀ ਨਹੀਂ ਹੈ। ਭਾਤ ਪੁੱਛਣਾ ਛੁੱਟੋ। ਮੈਂ ਇੱਕ ਪਰਿਵਾਰ ਦਾ ਮੁਖੀ ਹਾਂ ਔਰ ਮੈਂ ਰੋਜ਼ ਰਾਜਨੀਤੀ 'ਚ ਕਹਿੰਦਾ ਕਿ ਰਾਜਨੀਤੀ ਦੇ ਅੰਦਰ ਐਂਗਰ ਵਾਸਤੇ ਗੁੱਸੇ ਹਾਸਤੇ ਕੋਈ ਜਗ੍ਹਾ ਨਹੀਂ ਕੋਈ ਵਿਅਕਤੀ ਅਗਰ ਰਾਜਨੀਤੀ ਕਰਨਾ ਚਾਹੁੰਦਾ ਹੈ ਉਹਨੂੰ ਗੁੱਸਾ ਤਿਆਗਣਾ ਪਵੇਗਾ ਤਾਦੀ ਉਹ ਵਿਅਕਤੀ ਅੱਗੇ ਵੱਧ ਸਕਦਾ ਹੈ ਰਾਜਾ ਵਿੜਿੰਗ ਨੂੰ ਆਪਣਾ ਗੁੱਸਾ ਮੇਰੇ ਤੇ ਕੋਈ ਵੀ ਵਿਅਕਤੀ ਹੁਣ ਭੜਕ ਸਕਦਾ ਹੈ ਇੱਥੇ ਆਏ ਲੋਕ ਕੋ ਕਹਿਣਗੇ 12 ਦਿਨ ਹੋ ਗਏ ਤੈਨੂੰ ਮਿਲਿਆ ਹੀ ਨਹੀਂ 10 ਦਿਨਾਂ ਤੋਂ ਕਿੱਥੇ ਸੀ ਤੂੰ ਸੋ ਮੈਂ ਉਹਨੂੰ ਸੁਣਨਾ ਹੈ ਸੋ ਬੀਂਗ ਹੈ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ ਰਾਜੇ ਵਿੜਿੰਗ ਤੇ ਬਹੁਤ ਸਾਰੇ ਲੋਕਾਂ ਨੂੰ ਗੁੱਸਾ ਹੋ ਸਕਦਾ ਹੈ ਮੈਂ ਉਹਨਾਂ ਨੂੰ ਸ਼ਾਂਤਸ਼ੀਲਤਾ ਦੇ ਨਾਲ ਸੁਣਨਾ ਹੈ ਜਿਹੜੇ ਰੁੱਸੇ ਹੋਏ ਸਾਥੀ ਮੇਰੇ ਕੋਈ ਰੁੱਸ ਗਿਆ ਹੈ ਉਹਨੂੰ ਰਾਜੇ ਵਿੜਿੰਗ ਨੇ ਘਰ ਜਾ ਕੇ ਮਨਾਉਣ ਦਾ ਕੰਮ ਕਰਨਾ ਮੇਰਾ ਕੰਮ ਹੀ ਹੈ ਆਸ਼ੂਜੀਤ ਐਂ ਵੀ ਕਰ ਰਹੇ ਨੇ ਕਿ ਕਹਿੰਦੇ ਕਿ ਸੋਸ਼ਲ ਮੀਡੀਆ ਤੇ ਆਪਣੀ ਪ੍ਰਚਾਰ ਕਰ ਰਹੇ ਨੇ ਉਹ ਕਹਿੰਦੇ ਕਿ ਮੈਨੂੰ ਕਿਸੇ ਵੀ ਮੀਟਿੰਗ 'ਚ ਸੱਦਿਆ ਨਹੀਂ ਜਾਂਦਾ ਜੇਕਰ ਸੱਦਿਆ ਜਾਵੇ ਤਾਂ ਜਾਣ ਨੂੰ ਤਿਆਰ ਨਹੀਂ ਕਿ ਉਹਨਾਂ ਦੇ ਨਾਲ ਕੋਈ ਤਾਲਮੇਲ ਨਹੀਂ ਹੋਣਾ ਨਹੀਂ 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 ਆਸ਼ੂ ਜੀ ਸਾਡੇ ਵਰਕਿੰਗ ਪ੍ਰਧਾਨ ਨੇ ਸਾਡੇ ਵੱਡੇ ਭਰਾ ਨੇ ਅੱਜ ਵੀ ਇਸ ਮੀਟਿੰਗ ਦਾ ਵੀ ਮੈਂ ਕਿਹਾ ਉਹਨਾਂ ਨੂੰ ਸਿਣਿਆ ਅਸੀਂ ਭੇਜਿਆ ਆਲਰੇਡੀ ਜ਼ਰੂਰੀ ਨਹੀਂ ਹੈ ਯਾਰ ਹੁਣ ਮਲ ਕੇ ਹੁਣ ਅਸੀਂ ਬੈਂਕ ਸਾਹਿਬ ਨੂੰ ਵੀ ਇੱਥੇ ਸਿਣਿਆ ਭੇਜਿਆ ਸਾਡੇ ਸੱਠਾ ਜੀ ਹੁਣ ਆਏ ਉਹਨਾਂ ਨੂੰ ਵੀ ਅਸੀਂ ਭੇਜਿਆ ਅਸੀਂ ਪਾਂਡੇ ਸਾਹਿਬ ਨੂੰ ਵੀ ਭੇਜਿਆ ਕਈ ਵਾਰੀ ਕੋਈ ਵਿਅਕਤੀਆਂ ਨੂੰ ਆਪਣਾ ਕੰਮ ਹੁੰਦਾ ਇਸ ਗੱਲ ਤੋਂ ਮੇਰਾ ਫਰਜ਼ ਹੈ ਬਤੌਰੇ ਮੈਂਬਰ ਆਫ ਪਾਰਲੀਮੈਂਟ ਹਰ ਵਿਅਕਤੀ ਨੂੰ ਮੈਂ ਸਿਣਿਆ ਭੇਜਾਂ ਔਰ ਬੀਇੰਗ ਅ ਵਰਕਿੰਗ ਪ੍ਰਧਾਨ ਉਹ ਮੇਰਾ ਹੋਰ ਜਿਆਦਾ ਫਰਜ਼ ਬੰਦਨ ਹੈ ਸੋ ਕੋਈ ਐਸੀ ਨਿਰਾਸ਼ਗੀ ਨਹੀਂ ਮਾੜੀ-ਮੁੱਟੀਆਂ ਜੇ ਕੋਈ ਹੁਣ ਮੈਨੂੰ ਨਹੀਂ ਇਸ ਗੱਲ ਬਾਰੇ ਜਾਣਕਾਰੀ ਨਹੀਂ ਹੈ ਜੋ ਤੁਸੀਂ ਕਹਿ ਰਹੇ ਹੋ ਇੱਕ ਤੌਰ ਤੇ ਕਹਾਂ ਪੰਜਾਬ ਚ ਕਿਤੇ ਵੀ ਕੋਈ ਮੀਟਿੰਗ ਹੁੰਦੀ ਆ ਸਦਿਆਂ ਕਹਿੰਦਾ ਇੱਕ ਵਰਕਿੰਗ ਪ੍ਰਧਾਨ ਨੂੰ ਨਾਲ ਜਿਹੜਾ ਲਗਾਣਾ ਹੁੰਦਾ ਤੇ ਬਾਕੀ ਜਿਹੜੇ ਪ੍ਰਧਾਨਾਂ ਨੂੰ ਤੁਸੀਂ ਕਹਿਣਾ ਸੀ ਨਾ ਕਿ ਹਰ ਜਿਹੜਾ ਪ੍ਰੋਗਰਾਮ ਹੋਇਆ ਬੀਇੰਗ ਅ ਵਰਕਿੰਗ ਪ੍ਰਧਾਨ 2.5 ਸਾਲਾਂ ਚ ਆਸ਼ੂ ਜੀ ਹਰ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਸਨ ਚਾਹੇ ਉਹ ਜਗਰਾਉਂ ਦੀ ਰੈਲੀ ਹੈ ਚਾਹੇ ਉਹ ਲੁਧਿਆਣੇ ਦੇ ਧਰਨੇ ਸੀ ਚਾਹੇ ਉਹ ਲੁਧਿਆਣੇ ਦੇ ਕੋਈ ਮੀਟਿੰਗਾਂ ਸੀ ਤੁਸੀਂ ਆਪ ਲੋਕਾਂ ਨੇ ਦੇਖਿਆ ਸੋ ਗਾਂ ਤੋਂ ਵੀ ਜੇ ਕਿਤੇ ਕੋਈ ਕਟਾਈ ਹੋਈ ਹੈ ਮੈਂ ਬਤੌਰ ਪ੍ਰਧਾਨ ਇਸ ਗੱਲ ਦੀ ਨਿਗ੍ਹਾ ਰੱਖਾਂਗਾ ਕਿ ਕਿਸੇ ਪ੍ਰਕਾਰ ਦੀ ਕੋਈ ਕਟਾਈ ਨਾ ਹੋਵੇ ਹਰ ਜਗ੍ਹਾ ਤੇ ਆਸ਼ੂ ਜੀ ਨੂੰ ਸੱਦਿਆ ਜਾਵੇ ਇੱਕ ਬਿਜਲੀ ਨੂੰ ਲੈ ਕੇ ਕਿਸਾਨ ਕਿੰਨਾ ਕਿਤੇ ਪਰੇਸ਼ਾਨੀ ਹਾਂਜੀ ਬਿਜਲੀ ਦਾ ਬਹੁਤ ਭਾਰੀ ਸੰਕਟ ਹੈ ਔਰ ਅਸੀਂ ਪਲੈਨਿੰਗ ਕਰ ਰਹੇ ਹਾਂ ਕਿ ਅਗਰ ਇੱਕ ਅੱਦੇ ਦਿਨ 'ਚ ਇਹ ਕੰਮ ਨਾ ਸੁਧਰਿਆ ਤਾਂ ਅਸੀਂ ਚੇਅਰਮੈਨ ਦੇ ਦਫ਼ਤਰ ਦੇ ਬਾਹਰ ਧਰਨਾ ਲਾਵਾਂਗੇ ਕਿਉਂਕਿ ਜਿਸ ਪ੍ਰਕਾਰ ਰੋਜ਼ਾਨਾ ਕੱਟ ਲੱਗ ਰਹੇ ਨੇ ਇੰਡਸਟਰੀ ਦਾ ਵੀ ਮੈਂ ਸਮਝਦਾ ਕਿ ਕਦੇ ਕੱਟ ਲਾ ਦਿੰਦੇ ਆ ਕਦੇ ਪਤਾ ਨਹੀਂ ਹੁੰਦਾ ਟਾਈਮਿੰਗ ਦਾ ਇਸ ਕਰਕੇ ਇੰਡਸਟਰੀ ਦਾ ਵੀ ਬਹੁਤ ਮਾੜਾ ਹਾਲ ਹੈ ਕਾਫੀ ਨੁਕਸਾਨ ਹੋਇਆ ਇੰਡਸਟਰੀ ਦਾ ਕਿਸਾਨਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਪਿਛਲੇ ਸਾਲ ਇਹੀ ਗੱਲਾਂ ਵੱਡੀਆਂ-ਵੱਡੀਆਂ ਕਰਦੇ ਸਨ ਕਿ ਸਾਡੇ ਕੋਲ ਤਾਂ ਬਿਜਲੀ ਵਾਧੂ ਆਸੀ 12 ਘੰਟੇ ਦਿੱਤੀ ਹੈ ਸਾਨੂੰ ਤਾਂ ਇਸ ਬਾਰੇ ਪਤਾ ਸੀ ਕਿ ਬਿਜਲੀ ਵਾਧੂ ਨਹੀਂ ਹੈ ਪਿਛਲੀ ਵਾਰੀ ਫਲੱਡ ਆ ਗਈ ਸਰ ਤਾਂ ਬਹੁਤ ਸਾਰੀ ਜਿਹੜੀ ਬਿਜਲੀ ਸੀ ਉਹ ਵਰਤੋਂ ਚ ਨਹੀਂ ਆਈਏ ਇਸ ਕਰਕੇ ਉਹ ਦੂਜੇ ਏਰੀਆ ਚ ਪਾਵਰ ਟਰਾਂਸਫਰ ਹੋ ਗਈ ਸੀ ਸੋ ਇਸ ਕਰਕੇ ਉਹ ਬਿਜਲੀ ਸਾਡੇ ਕੋਲੇ ਐਕਸੈਸ ਹੋ ਗਈ ਸੀ ਇਸ ਅੱਜ ਇਲੈਕਸ਼ਨਾਂ ਤੋਂ ਪਹਿਲਾਂ ਲੁਧਿਆਣੇ ਦੇ ਮੈਂ ਦੇਖਿਆ ਜਿੱਦੇ ਇਲੈਕਸ਼ਨ ਓਵਰ ਹੋਏ ਤੇ ਲੋਕਾਂ ਨੂੰ 18-18 ਘੰਟੇ ਮੈਂ ਤਿੰਨ-ਤਿੰਨ ਵਾਰ ਸੀ ਨਾਲ ਐਕਸੀਨ ਨਾਲ ਤੇ ਤੁਹਾਡੇ ਚੇਅਰਮੈਨ ਨਾਲ ਗੱਲ ਕਰਦਾ ਰਿਹਾ 18-18 ਘੰਟੇ ਬਿਜਲੀ ਦਾ ਕੱਟ ਜਿਹੜਾ ਉਹ ਲੁਧਿਆਣਾ ਚ ਲੱਗਿਆ ਰਿਹਾ ਪੀਣ ਵਾਲੇ ਪਾਣੀ ਤੋਂ ਲੋਕ ਦੁਖੀ ਰਹੇ ਲੇਕਿਨ ਕਿਸੇ ਨੇ ਬਾਤ ਨਹੀਂ ਪੁੱਛੀ ਸੋ ਇਸ ਸਰਕਾਰ ਦੇ ਜੋ ਹਾਲਾਤ ਹੈ ਉਹ ਪੰਜਾਬ ਦੇ ਲੋਕ ਉਹ ਚੰਗੇ ਤਰੀਕੇ ਨਾਲ ਵਿਸਤਾਰਪੁਰ ਨੂੰ ਜਾਣ ਰਹੇ ਮਸ਼ਹੂਰੀਆਂ ਵਾਲੀ ਸਰਕਾਰ ਵੱਡੇ ਵੱਡੇ ਬੋਰਡ ਫੇਰ ਲਾਏ ਪਏ ਤੇ ਰਜੀ ਜੀ ਟੋਲ ਪਲਾਜ਼ਾ ਤੇ ਕਿਸਾਨ ਬੈਠੇ ਨੇ ਬੰਦ ਆ ਟੋਲ ਪਲਾਜ਼ਾ ਉਹ ਮੰਗ ਕਰ ਰਹੇ ਨੇ ਰੀਟ ਘਟਾਇਜੇ ਤੁਸੀਂ ਕੀ ਸੁਣਦੇ ਦੇਖੋ ਆਈ ਡੋਟ ਨੋ ਮੈਂ ਪਰ ਮੈਂ ਉਹ ਟੋਲ ਪਲਾਜ਼ਾ ਬਾਰੇ ਗੱਲ ਕੀਤੀ ਸੀ ਅ ਕੱਲ ਪ੍ਰਿਆੰਕ ਭਾਰਤੀ ਨੇ ਜਿਹੜੇ ਸੈਕਟਰੀ ਪੀਡਬਲ ਨੇ ਸੋ ਇੱਕ ਤਾਂ ਆਇਆ ਸੀ ਲੁਧਿਆਣੇ ਦੇ ਪ੍ਰੋਜੈਕਟ ਦੀ ਆਲੀ ਖਬਰ ਲਾਈ ਸੀ ਕਿਸੇ ਨੇ ਕਿ ਜਿਹੜਾ ਲੁਧਿਆਣੇ ਦਾ ਪ੍ਰੋਜੈਕਟ ਹੈ ਉਹ ਜਿਹੜਾ ਬਾਈਪਾਸ ਹੈ ਸਾਡਾ ਉਹ ਮਤਲਬ ਕਿ ਸ਼ਿਫਟ ਹੋ ਰਿਹਾ ਹੈ ਐਸੀ ਹਜੇ ਕੋਈ ਗੱਲ ਨਹੀਂ ਹੈ ਲੇਕਿਨ ਹਾਂ ਉਹ ਰੇਚ ਦਿੱਕਤਾ ਹੈਗਾ ਲੈਂਡ ਐਕੁਜੀਸ਼ਨ ਜਿਹੜੀ ਹੋਣੀ ਹੈ ਕੁਝ ਜਗ੍ਹਾ ਤੇ ਜਿਹੜੇ ਕਿਸਾਨ ਹੈ ਉਹ ਹਜੇ ਮੰਨੇ ਨਹੀਂ ਜ਼ਮੀਨ ਦੇ ਨਾਸੇ ਲੇਕਿਨ ਪ੍ਰੋਜੈਕਟ ਕਿਤੇ ਹਜੇ ਸ਼ਿਫਟ ਨਹੀਂ ਹੋ ਰਿਹਾ ਮੈਂ ਉਹ ਰੇਤੇ ਬਿਲਕੁਲ ਆਪਦੀ ਨਿਗਾਹ ਬਣਾਏ ਰਹੀ ਆ ਉਹ ਖਬਰ ਤੋਂ ਹੀ ਨਾਲ ਦੀ ਨਾਲ ਮੈਂ ਪ੍ਰਿੰਸੀਪਲ ਸੈਕਟਰੀ ਜਿਹੜੇ ਹੈਗੇ ਆ ਪੀ ਡਬਲਯੂ ਡੀ ਨਾਲ ਗੱਲ ਕਰ ਲਈਏ ਆਉਣ ਵਾਲੇ ਸਮੇਂ ਚ ਕਿਸੇ ਹੋਰ ਵੱਡੇ ਲੀਡਰ ਨੂੰ ਮਿਲਣਾ ਪਿਆ ਉਹ ਮੈਂ ਮਿਲੂੰਗਾ ਪ੍ਰੋਜੈਕਟ ਜਾਣ ਨਹੀਂ ਦੇਵਾਂਗਾ ਜਿਹੜਾ ਪ੍ਰੋਜੈਕਟ ਹੈਗਾ ਉਹਦੇ ਪਿੱਛੇ ਰਾਜਾ ਵੜਿੰਗੇ ਇੱਕ ਇੱਕ ਮਤਲਬ ਕਿ ਜ਼ੋਰ ਲਾ ਦੇਗਾ ਆਣਾ ਮੈਂ ਇਹ ਵੀ ਕਹਿ ਵੀ ਸਾਨੂੰ ਲਿਸਟ ਦਿਓ ਕਿ ਕਿਹੜੇ ਪਿੰਡ ਦੀ ਜ਼ਮੀਨ ਹੈ ਜਿੱਥੇ ਤੁਸੀਂ ਐਕਵਾਜਿਸ਼ਨ ਚ ਕੰਮ ਚ ਫੇਲ ਹੋ ਰਹੇ ਹੋ ਜਿਹੜਾ ਕਿਹੜਾ ਸਟ੍ਰੈਚ ਹੈਗਾ ਉਹ ਸੋ ਉਸ ਸਟ੍ਰੈਚ ਤੇ ਅਸੀਂ ਕੰਮ ਕਰਾਂਗੇ ਜਾਵਾਂਗੇ ਉਹ ਕਿਸਾਨ ਭਰਾਵਾਂ ਕੋਲੇ ਜਾਵਾਂਗੇ ਕਿ ਆਉਣ ਵਾਲੇ ਸਮੇਂ ਚ ਇਹ ਅਗਰ ਐਕਵਾਜਿਸ਼ਨ ਹੋ ਜਾਂਦੀ ਹੈ ਇਸ ਪ੍ਰੋਜੈਕਟ ਦੇ ਨਾਲ ਉਹਨਾਂ ਨੂੰ ਵੀ ਫਾਇਦਾ ਹੋਏਗਾ ਕਿਉਂਕਿ ਮਗਰੋਂ ਸਾਰਾ ਹੋ ਗਿਆ ਥੋੜਾ ਮੋਟਾ ਜਿਹੜਾ ਏਰੀਆ ਰਹਿ ਗਿਆ ਉਹ ਕਰਾਵਾਂਗੇ ਜਿਹੜੀ ਤੁਸੀਂ ਦੂਸਰਾ ਸਵਾਲ ਸੀ ਉਹੀ ਮੈਂ ਨਾਲ ਉਹਨਾਂ ਤੋਂ ਇਹ ਵੀ ਸਵਾਲ ਪੁੱਛਿਆ ਉਹਨਾਂ ਨੇ ਕਿਹਾ ਇਹ ਪੂਰੇ ਦੇਸ਼ ਦੀ ਪ੍ਰਕਿਰਿਆ ਹੈ ਲਾਡੋ ਵਾਲਾ ਟੋਲ ਪਲਾਜ਼ਾ ਨਹੀਂ ਇਕੱਲਾ ਵਧਿਆ ਪੂਰੇ ਦੇਸ਼ ਦੇ ਅੰਦਰ ਜਿਹੜੇ ਨੈਸ਼ਨਲ ਹਾਈਵੇਜ਼ ਦੇ ਟੋਲ ਲੱਗੇ ਨੇ ਜਿਹੜੇ ਗਵਰਨਮੈਂਟ ਆਫ ਇੰਡੀਆ ਦੇ નીચે ਨੇ ਮਿਨਿਸਟਰੀ ਆਫ ਰੋਡਵੇਜ਼ ਦੇ ਅੰਡਰ ਨੇ ਇਹਨਾਂ ਦੇ ਸਾਰੀ ਜਗ੍ਹਾ ਤੇ ਅਸੀਂ ਇਨਕਰੀਜ਼ ਹੁੰਦੇ ਹੈ ਜਿਹੜਾ ਟੋਲ ਹੈਗਾ ਸੋ ਇਹ ਉਹਦੇ ਚ ਹੈਗਾ ਪਰ ਹਾਂ ਔਰ ਕਿਸਾਨਾਂ ਦੀ ਮੰਗ ਹੈ ਇਹ ਇਹਦੇ ਤੇ ਆਈ ਵਿਲ ਸਪੀਕ ਟੂ ਮਿਸਟਰ ਗੜਕਰੀ ਸਾਹਿਬ ਕਿ ਕੀ ਚੰਗਾ ਹੋ ਸਕਦਾ ਤਾਂ ਜੋ ਕਿਸਾਨਾਂ ਨੂੰ ਵੀ ਕਿਸੇ ਪ੍ਰਕਾਰ ਦੀ ਰਾਹਤ ਹੋਵੇ ਪਰ ਕੁਝ ਚੀਜ਼ਾਂ ਸਾਨੂੰ ਕਾਨੂੰਨ ਦੇ ਦਾਇਰੇ ਚ ਰੱਖ ਕੇ ਪਾਲਣ ਉਹਨਾਂ ਦਾ ਕਰਨਾ ਪਵੇ ਬੜੀ ਸਾਹਿਬ 224 ਦੇ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਹੋਏ ਕਿਹਾ ਜਾ ਰਿਹਾ ਕਿ 227 ਦੀ ਰਣਨੀਤੀ ਤਿਆਰ ਕੀਤੀ ਜਾਏਗੀ ਨਾ ਇਲੈਕਸ਼ਨ ਦੇ ਨਾਲ ਸੋ ਜਿੱਥੇ ਭਾਜਪਾ ਨੇ RAM ਮੰਤਰ ਦੇ ਨਾਲ ਪੰਜਾਬ ਨੂੰ ਮਿਲਣ ਦੀ ਪਰ ਉਹ ਨਕਾਰੇ ਗਏ ਇਹ ਤੇ ਕਿਨੇ ਰਾਮ ਮੰਦਰ ਦੇ ਨਾਮ ਤੇ ਮੋਰ ਮੰਡੀ ਉਹ ਨਕਾਰੇ ਗਏ ਪਰ ਉਹ ਪੰਤ ਤੱਕ ਹਲਕੇ ਜਿਹੜੇ ਉੱਪਰ ਆਏ ਅਮਰਿਤਪਾਲ ਉਹ ਸਰਫ ਕੀ ਦਿੱਤ ਨੇ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ ਸਿਆਸੀ ਸਰ ਮੈਂ ਕਿਸੇ ਨੂੰ ਕੁਝ ਨਹੀਂ ਦੇਖਦਾ ਇਟਸ ਆਲ ਡੇ ਟੂ ਡੇ ਡੇ ਬੇਸਿਸ ਤੇ ਤੁਸੀਂ ਤੁਹਾਡੀਆਂ ਐਕਟੀਵਿਟੀਜ਼ ਰਹਿੰਦੀਆਂ ਇਹ ਕਦੇ-ਕਦੇ ਪੰਜਾਬ ਜਿਹੜਾ ਹੈ ਪੁਛਿਆਬ ਹਮੇਸ਼ਾ ਹੀ ਦੇਸ਼ ਤੋਂ ਥੋੜਾ ਵੱਖਰਾ ਚੱਲਦਾ ਹੈ ਪੂਰੇ ਦੇਸ਼ ਦੇ ਅੰਦਰ ਰਾਮ ਮੰਦਰ ਦੀ ਗੱਲ ਨਹੀਂ ਬਣੀ ਇਹ ਸਵਾਰੀ ਪਹਿਲੀ ਵਾਰੀ ਰਾਮ ਮੰਦਰ ਦੇ ਥੋੜਾ ਇੱਥੇ ਹਾਵੀ ਰਿਹਾ ਉਗੀ ਲੋਗਾ ਨੂੰ ਥੋੜਾ ਇਧਰ ਉਧਰ ਕਨਈਆ ਫਲਾਂ ਇਹ ਉਹ ਲੇਕਿਨ ਉਹ ਚਲਾ ਗਿਆ ਮੇਰੇ ਖਿਆਲ ਇਹ ਦੀ ਐਂਡ ਸੀਗਾ ਸੋ ਸੇਮ ਜਿਹੜੇ ਪੰਥਿਕ ਲੋਗ ਇਹ ਜਿੱਤੇ ਨੇ ਜਦੋਂ ਕਾਰਗੁਜ਼ਾਰੀ ਹੋਏਗੀ ਬਹੁਤ ਛੇਤੀ ਲੋਕ ਸਾਡੇ ਉਤੇਜਨਾ ਚ ਆ ਜਾਂਦੇ ਬਹੁਤ ਛੇਤੀ ਲੋਕ ਸਾਡੇ ਬਾਖ ਆ ਜਾਂਦੇ ਸੋ ਇਹਰੇ ਬਸੇ 2.5 ਸਾਲਾਂ ਲਈ ਪ੍ਰੈਡਿਕਸ਼ਨ ਕਰਦਾ ਜਿਹੜੇ ਰਾਜਨੀਤਿਕ ਕਰ ਰਹੇ ਨੇ ਮੈਨੂੰ ਲੱਗਦਾ ਉਹ ਉਹ ਗਲਤੀ ਹੋਏਗੀ ਸਾਡੀ ਕਿਸੇ ਵੀ ਚੀਜ਼ ਦੀ ਪ੍ਰੈਡਿਕਸ਼ਨ ਕਰ ਦੇਣਾ ਕਿ ਆਉਣ ਵਾਲੇ 2.5 ਸਾਲਾਂ ਨੂੰ ਕੀ ਹੋਏਗਾ ਮੈਨੂੰ ਲੱਗਦਾ ਉਹ ਬਿਲਕੁਲ ਗਲਤ ਹੈ ਸਾਨੂੰ ਬਿਲਕੁਲ ਜਿਸ ਪ੍ਰਕਾਰ ਦਾ ਸਨੇਹਾ ਪੰਜਾਬ ਦੇ ਲੋਕਾਂ ਨੇ ਦਿੱਤਾ ਕਿ ਆਉਣ ਵਾਲਾ ਸੱਤ ਚੋਣਾਂ ਅਸੀਂ ਜਿੱਤੇ ਔਰ ਲੋਕਾਂ ਨੂੰ ਇਹ ਲੱਗਦਾ ਹੈ ਕਿ ਕਾਂਗਰਸ ਪਾਰਟੀ ਸਾਡਾ ਸਮਾਧਾਨ ਕਰ ਸਕਦੀ ਹੈ ਹੱਲ ਕਰ ਸਕਦੀ ਹੈ ਸਾਨੂੰ ਧਿਆਨ ਓਕੇ ਪੂਰਾ ਧਿਆਨ ਦੇ ਨਾਲ ਲੱਗੇ ਰਹਿਣਾ ਚਾਹੀਦਾ ਬਾਰਡਰ ਤੇ ਜਿਵੇਂ ਫੌਜੀ ਆਦੀ ਅੱਖ ਨਹੀਂ ਚੁਪਕਾਉਂਦਾ ਅਗਲੇ 2.5 ਸਾਲ ਕਾਂਗਰਸ ਦੇ ਸਾਰੇ ਲੋਕ ਇੱਕ ਟੀਮ ਬਣ ਕੇ ਇਕਮੁੱਠ ਹੋ ਕੇ ਅਗਰ ਡਿਊਟੀ ਦੇਣਗੇ ਤਾਂ ਕੋਈ ਦੁਨੀਆ ਦੀ ਤਾਕਤ ਕਾਂਗਰਸ ਪਾਰਟੀ ਦਾ ਰਾਜ ਆਉਣ ਤੋਂ ਰੋਕ ਨਹੀਂ ਸਕਦੀ ਔਰ ਜੇ ਫਿਰ ਕੰਨਾ ਬਾਟੀ ਇੱਧਰ ਕੁਛ ਕਹਿੰਦੇ ਚ ਕਹਤਾ ਇੱਧਰ ਕਿਸੇ ਨੇ ਕੁਛ ਕਹਤਾ ਕਿਸੇ ਨੇ ਮੀਡੀਆ ਤੇ ਕਹਤਾ ਫੇਰ ਕੁਝ ਵੀ ਹੋ ਸਕਦਾ ਔਰਦਰਵਾਇਜ਼ ਅੱਜ ਦਾ ਜਿਹੜਾ ਸਿਨੈਰੀਓ ਹੈ ਉਹ ਇਹ ਕਹਿ ਰਿਹਾ ਕਿ ਸਾਰੇ ਕਾਂਗਰਸੀ ਇਕਮੁੱਠ ਹੋ ਕੇ ਜਿਹੜਾ ਇੱਧਰ ਉੱਧਰ ਦੀ ਗੱਲ ਕਰਦਾ ਉਹਨੂੰ ਸਾਰੇ ਵਰਕਰ ਰੋਕਣ ਕਿ ਇਹ ਨਹੀਂ ਹੋਏਗਾ ਇੱਕ ਮੂੰਹ ਠੋਕੇ ਇੱਕ ਆਵਾਜ਼ ਦੇ ਵਿੱਚ ਅਸੀਂ ਅਗਰ ਬੋਲਾਂਗੇ ਤਾਂ ਕਾਂਗਰਸ ਪਾਰਟੀ ਨੂੰ ਔਨ ਤੋਂ ਕੋਈ ਨਹੀਂ ਰੋਕ ਸਕਦਾ ਤੇ ਜੇ ਆਪਣੇ ਆਪਣੇ ਸੁਰਾ ਲਾਗਾਗੇ ਕਿ ਆ ਜਾ ਬਈ ਚੈਨਲ ਆ ਰਿਹਾ ਤੈਨੂੰ ਜਿਹੜੀ ਵੀ ਰਾਜਾ ਵੜਿੰਗ ਤੋਂ ਤਕਲੀਫ ਹੋ ਸਕਦੀ ਹੈ ਰਾਜਾ ਵੜਿੰਗ ਤੋਂ ਕੋਈ ਕਮਜ਼ੋਰੀਆਂ ਰਹਿ ਸਕਦੀਆਂ ਨੇ ਇਸ ਪਾਰਲੀਮੈਂਟ ਦੇ ਵਿੱਚ ਮੈਂ ਕੋਈ ਬਹੁਤ ਵੱਡਾ ਵਿਦਵਾਨ ਨਹੀਂ ਹਾਂ ਹੋ ਸਕਦਾ ਹੈ ਲੁਧਿਆਣੇ ਚ ਵੀ ਕੋਈ ਕਮਜ਼ੋਰੀਆਂ ਰਹਿ ਜਾਣ ਲੇਕਿਨ ਮੈਂ ਉਹਨਾਂ ਨੂੰ ਸਿੱਖਣ ਲਈ ਤਿਆਰ ਹਾਂ ਆਪਣੇ ਕਲੀਗਸ ਤੋਂ ਜਿਹੜੇ ਵੀ ਕਲੀਗਸ ਮੈਨੂੰ ਇਹ ਗੱਲ ਦੱਸਣਗੇ ਮੈਂ ਉਹ ਸੁਣੂੰਗਾ ਤੇ ਉਹਨਾਂ ਤੇ ਧਿਆਨ ਕਰੂੰਗਾ ਕਿ ਅਸੀਂ ਮਾਲਵਾ ਹੋਰ ਕਿਵੇਂ ਮਜ਼ਬੂਤ ਕਰ ਸਕਦੇ ਹਾਂ ਬੜੀ ਮਹਿੰਦ ਸਾਹਿਬ ਅਸੀਂ ਹੋਰ ਚੀਜ਼ਾਂ ਕਿਵੇਂ ਕਰ ਸਕਦੇ ਹਾਂ ਸੋ ਪਰ ਅਗਰ ਅਸੀਂ ਮੀਡੀਆ ਚੈਨਲਸ ਤੇ ਜਾ ਕੇ ਵੱਖ-ਵੱਖ ਸੁਰਾਂ ਚ ਬੋਲਾਂਗੇ ਤਾਂ ਮੈਨੂੰ ਲੱਗਦਾ ਕਿ ਜਨਤਾ ਉਹਨਾਂ ਨੂੰ ਵੀ ਨਹੀਂ ਮਾਫ਼ ਕਰੇਗੀ ਕਿਉਂਕਿ ਜਨਤਾ ਚਾਹੁੰਦੀ ਹੈ ਕਿ ਕਾਂਗਰਸ ਪਾਰਟੀ ਆਵੇ ਔਰ ਇਕੱਠੇ ਹੋ ਕੇ ਲੜਾਈ ਲੜੇ ਸਰਕਾਰ ਦੀ ਤਾਂ ਸੀਜ਼ਨ ਹੈਗਾ ਮੌਨਸੂਨ ਝੋਨੇ ਦਾ ਪਰ ਸਰਕਾਰ ਕਿਹਨਾਂ ਕਿਤੇ ਦਾਅਵੇ ਦਾ ਕਰਦੀ ਹੈ ਪਰ ਜ਼ਮੀਨੀ ਪੱਧਰ ਤੇ ਪ੍ਰਸ਼ਾਸਨਿਕ ਅਫਸਰਾਂ ਆਖ ਰਹੇ ਨੇ ਜੇਕਰ ਅਜਿਹੇ ਹਾਲਾਤ ਬਣੇ ਤਾਂ ਸਾਡਾ ਸਾਬੇ ਨਹੀਂ ਜਾਣਾ ਇਹ ਤਾਂ ਇਕੱਲੇ ਝੋਨੇ ਵਾਲੇ ਹਾਲਾਤ ਹੈ ਸਾਰਾ ਪੰਜਾਬ ਹੀ ਨਹੀਂ ਸਾਬੇ ਜਾਣਾ ਇਸੇ ਕਰਕੇ ਮੈਂ ਕਿਹਾ ਪੰਜਾਬ ਦੇ ਲੋਕਾਂ ਨੂੰ ਇਹ ਕਿਹਾ ਕਿ 3.5 ਲੱਖ ਕਰੋੜ ਦਾ ਕਰਜ਼ਾ ਚੜਾਤਾ ਪੰਜਾਬ ਸਰਕਾਰ ਨੇ ਰੋਕੋ ਹੁਣੇ ਜਲੰਧਰ ਜਿਮਨੀ ਚੌਕ 'ਚ ਫੇਰ ਸੁਨੇਹਾ ਦਿਓ ਕਿ ਅਸੀਂ ਤੁਹਾਨੂੰ ਪਸੰਦ ਨਹੀਂ ਕਰਦੇ ਆ ਸੋ ਅਗਰ ਇਹ ਨਾ ਰੋਕਿਆ ਤਾਂ ਫਿਰ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ 5 ਲੱਖ ਕਰੋੜ ਦਾ ਕਰਜ਼ਾ ਆਇਆ ਤਾਂ ਫਿਰ ਕਿਦਾਂ ਕੰਮ ਚਲਾਵਾਂਗੇ ਗੱਲਾਂ ਛੋਣੇ ਦੇ ਮਾਰੇ ਹਾਲਾਤ ਨਹੀਂ ਐ ਤੁਹਾਨੂੰ ਮੈਂ ਦੱਸਿਆ ਕਿ ਪੁਲਿਸ ਵਾਲੇ ਨੌਕਰੀ ਛੱਡਣ ਲਈ ਤਿਆਰ ਐ ਜਿਸ ਵਰਦੀ ਲਈ ਲੋਕ ਤਰਸਦੇ ਹੁੰਦੇ ਸਨ ਧੰਨਵਾਦ 1 ਕਰੋੜ